Dil Dar Bande channel ਤੇ ਸਾਰੇ ਹੀ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਭਗਤਾ ਭਾਈ ਦੇ ਵਿੱਚ ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਨਾਲੇ ਛਕਦੇ ਹਾਂ ਬਾਬੇ ਤੋਂ ਸ਼ਰਦਈ। ਭਗਤੇ ਭਾਈ ਤੋਂ ਜਦੋਂ ਸੁਖਾਨੰਦ ਨੂੰ ਰੋਡ ਮੁੜਦਾ, ਇਹਦੇ ਬਿਲਕੁਲ ਉੱਪਰਲੇ ਪਾਸੇ ਬਾਬੇ ਨੇ ਸ਼ਰਦਈ ਦੀ ਦੁਕਾਨ ਲਗਾਈ ਹੋਈ ਹੈ। ਰੋਕ ਲਈ ਡਰਾਈਵਰ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਾ ਜੀ, ਠੀਕ ਠਾਕ ਹੋ? ਲਾਈ ਬੈਠਿਆਂ ਦੁਕਾਨ।
ਹਾਂਜੀ,
ਆਹ ਲਾ ਲਓ ਬਾਬਾ ਮਾਇਕ। ਮੈਂ ਅੱਜ ਇੱਧਰ ਆਇਆ ਸੀ ਭਗਤੇ ਭਾਈ।
ਠੀਕ ਹੈ ਜੀ।
ਮੈਂ ਕਿਹਾ ਨਾਲੇ ਤਾਂ ਬਾਬੇ ਤੋਂ ਸ਼ਰਦਈ ਛਕਦੇ ਆ, ਨਾਲੇ ਮੈਂ ਬਾਬਾ ਲਾਂਭੇ ਦਿੰਦਾ ਹੁੰਦਾ ਨਿੱਤ, ਇਹਦੀ ਵੀਡੀਓ ਬਣਾ ਕੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੋਰ ਬਾਬਾ ਠੀਕ ਆ?
ਚੜ੍ਹਦੀ ਕਲਾ ਜੀ।
ਠੀਕ ਆ।
ਉਹ ਲਾ
ਬਾਹ ਇੱਥੇ ਲਾ ਲਓ, ਲਿਆਓ ਮੈਂ ਲਾ ਦਿੰਦਾ।
ਲਾ ਕੇ।
ਤੇ ਜਦੋਂ ਗਰਮੀ ਸ਼ੁਰੂ ਹੋ, ਹੋ ਗਈ ਉਦੋਂ ਦੀ ਦੁਕਾਨ ਇੱਥੇ ਲਾਈ ਵੀ ਆਪਣੀ?
ਹਾਂ ਜੀ, ਉਦੋਂ ਤੋਂ ਕੋਈ ਲੱਗੀ ਵੀ ਆ ਦੁਕਾਨ।
ਅੱਛਾ ਅੱਛਾ ਜੀ,
ਗਰਮੀ ਵਿਸਾਖੀ ਮੌਕੇ ਦੀ ਦੁਕਾਨ ਲਾਈ ਹੈ ਜੀ ਇੱਥੇ।
ਠੀਕ ਆ ਜੀ।
ਹਾਂਜੀ,
ਤੇ ਲੋਕੇਸ਼ਨ ਦੱਸ ਦਿਓ ਜੀ ਕੇਰਾਂ ਆਪਣੀ ਇਸ ਦੁਕਾਨ ਦੀ ਆਪਣੇ ਦੋਸਤਾਂ ਨੂੰ।
ਆਪਣੇ ਜੀ ਇਹ ਆਪਣਾ ਹੈਗਾ ਬਾਘੇ ਪੁਰਾਣਾ ਰੋਡ ਆ, ਚੌਕ ਹੈਗਾ ਆਪਣਾ ਵੱਜਦਾ ਸੁਖਾਨੰਦ ਵਾਲਾ ਚੌਂਕ ਵੱਜਦਾ ਜੀ।
ਅੱਛਾ ਜੀ,
ਬਾਘਾ ਪੁਰਾਣਾ ਰੋਡ, ਸੁਖਾਨੰਦ ਵਾਲਾ ਚੌਂਕ ਆ ਜੀ।
ਠੀਕ ਹੈ ਜੀ।
ਹਾਂਜੀ
ਜਾਣੀ ਕਿ ਜਦੋਂ ਭਗਤੇ ਤੋਂ ਆਪਾਂ ਬਾਘੇ ਪੁਰਾਣੇ ਨੂੰ ਜਾਂਦੇ ਆ, ਉਹਦੇ ਉੱਪਰ ਦੁਕਾਨ ਤੁਹਾਡੀ ਸਜਾਈ ਹੋਈ ਆ, ਤੇ ਸੁਖਾਨੰਦ ਨੂੰ ਜਿਹੜੀ ਸੜਕ ਮੁੜਦੀ ਆ ਬਿਲਕੁਲ ਉਹਦੇ ਉੱਪਰ ਆ, ਹਨਾ?
ਹਾਂ, ਭਗਤੋ ਬਾਘੇ ਪੁਰਾਣੇ ਨੂੰ ਜਾਂਦੇ ਜੀ। ਹਾਂਜੀ ਹਾਂਜੀ ਹਾਂਜੀ, ਆ ਉਹਦੇ ਮੋੜ ਤੇ ਆ ਜਮਾਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਬਾ ਜੀ, ਇਹ ਤੋਂ ਇਲਾਵਾ ਆਪਣਾ ਕੋਈ ਹੋਰ ਵੀ ਕਾਰੋਬਾਰ ਆ?
ਨਹੀਂ ਜੀ, ਹੋਰ ਕਾਰੋਬਾਰ ਤਾਂ ਕੋਈ ਹੈ ਨਹੀਂ ਗਾ ਜੀ, ਆਹ ਸਰਦਾਈ ਦਾ ਹੀ ਆ ਜੀ ਆਪਣਾ ਤਾਂ।
ਅੱਛਾ ਜੀ, ਸ਼ਰਦਈ ਦਾ।
ਹਾਂਜੀ ਹਾਂਜੀ
ਤੇ ਪਿਛਲੇ ਸਾਲ ਵੀ ਤੁਸੀਂ ਲਾਈ ਸੀ ਨਾ ਦੁਕਾਨ?
ਹਾਂ ਜੀ, ਪਿਛਲੇ ਸਾਲ ਵੀ ਲਾਈ ਸੀਗੀ, ਉਦੋਂ ਭਾਈਆਂ ਨੇ ਗੁਰਦੁਆਰੇ ਮੂਹਰੇ ਸੀਗੀ, ਐਤਕੀ ਇੱਥੇ ਲਾ ਲਿਆ ਅੱਡਾ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਉੱਥੋਂ ਨਾਲੋਂ ਇੱਥੇ ਫਰਕ ਆ, ਗਾਹਕ ਇੱਥੇ ਵੱਧ ਪੈਂਦਾ ਥੋੜ੍ਹਾ ਜਿਹਾ।
ਠੀਕ ਠੀਕ ਹੈ ਜੀ, ਠੀਕ।
ਹਾਂਜੀ
ਤੇ ਵਧੀਆ ਪਰਿਵਾਰ ਸਭ ਰਾਜੀ ਖੁਸ਼ੀ ਹੈ ਜੀ?
ਹਾਂਜੀ ਹਾਂ, ਚੜ੍ਹਦੀ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਆਪਣਾ ਪਿੰਡ ਵੀ ਦੱਸੋ ਜੀ ਇੱਕ ਵਾਰੀ ਦੋਸਤ।
ਮੇਰਾ ਪਿੰਡ ਗੁਨਾਰਾ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਆ ਬਾਬਾ ਬਖਤੌਰ ਸਿੰਘ ਜੀ ਪਿੰਡ ਗੰਦਾਰਿਆਂ ਤੋਂ। ਤੇ ਦੋਸਤੋ, ਜਦੋਂ ਵੀ ਤੁਸੀਂ ਭਗਤੇ ਆਓ ਤਾਂ ਬਾਬਾ ਜੀ ਕੋਲੇ ਆ ਕੇ ਠੰਡੀ ਮਿੱਠੀ ਸ਼ਰਦਈ ਜ਼ਰੂਰ ਛਕ ਕੇ ਜਾਇਓ। ਰੋਡ ਦੇ ਉੱਪਰ ਬਿਲਕੁਲ ਦੁਕਾਨ ਬਾਬਾ ਜੀ ਸਜਾਈ ਬੈਠੇ ਹੈਗੇ। ਜਦੋਂ ਆਪਾਂ ਸੁਖਾਨੰਦ ਨੂੰ ਮੁੜਦੇ ਆ ਭਗਤੇ ਭਾਈ ਤੋਂ, ਉਹਦੇ ਬਿਲਕੁਲ ਉੱਪਰਲੇ ਪਾਸੇ ਬਾਬਾ ਜੀ ਦੀ ਦੁਕਾਨ ਸਜੀ ਹੋਈ ਆ।
ਬਾਬਾ ਜੀ ਫਿਰ ਆਹ ਵਾਟਰ ਕੂਲਰ?
ਇਹ ਵਾਟਰ ਕੂਲਰਾਂ 'ਚ ਪਾ ਕੇ ਰੱਖ ਲਈਦੀ ਹੈ, ਲਾ ਕੇ ਰਗੜਾ ਵਾਟਰ ਕੂਲਰ 'ਚ ਪਾ ਕੇ ਰੱਖ ਲਈਦੀ ਹੈ।
ਅੱਛਾ, ਤੇ ਪੱਕੀਆਂ ਦੇਗਾਂ ਵੀ ਆ?
ਹਾਂ ਜੀ, ਪੱਕੀ ਦੇਗ ਵੀ ਹੁੰਦੀ ਆ, ਪੱਕੀ ਦੇਗ ਹਰੇਕ ਕੂਲਰ 'ਚ।
ਅੱਛਾ, ਇੱਕ 'ਚ ਪੱਕੀ ਦੇਗ ਹੁੰਦੀ ਆ ਤੇ ਇੱਕ 'ਚ ਠੰਡੀ ਮਿੱਠੀ ਸ਼ਰਦਾਈ।
ਹਾਂਜੀ, ਇੱਕ 'ਚ ਸਰਦਾਈ ਹੈ ਜੀ, ਇਹਦੇ 'ਚ ਸਰਦਾਈ ਹੁੰਦੀ ਹੈ।
ਠੀਕ ਆ ਜੀ। ਇਹ ਕਾਹਦੀ ਗੁੜ ਵਾਲੀ ਬਣਾਉਣੇ ਆ ਕਿ ਦੂਜੀ
ਨਹੀਂ ਜੀ, ਖੰਡ ਵਾਲ ਕੋਈ ਹੈ ਜੀ, ਖੰਡ ਹੀ ਪਾਉਣੇ ਜੀ।
ਖੰਡ ਵਾਲੀ, ਜਾਂ ਸ਼ੱਕਰ ਵਾਲੀ ਵੀ ਬਣਾਉਣ ਲੈਂਦੇ ਆ ਤੁਸੀਂ ਕਿਤੇ?
ਹਾਂ ਜੀ, ਸ਼ੱਕਰ ਵਾਲੀ ਕਈ ਥਾਈਂ ਬਣਾਈ ਜਾਂਦੇ, ਪਰ ਸ਼ੱਕਰ ਪਿਓਰ ਮਿਲਦੀ ਨਹੀਂ ਜੀ ਫਿਰ ਉਦੋਂ।
ਅੱਛਾ, ਜਾਂ ਪਿਓਰ ਹੋਵੇ।
ਹਾਂ ਜੀ, ਜੇ ਸ਼ੱਕਰ ਪਾਉਣੀ ਦਾ ਪਿਓਰ ਹੋਵੇ ਫਿਰ ਗੁੜ ਦਾ ਕੀ ਫਾਇਦਾ ਪਾਉਣ ਦਾ ਵਿੱਚ?
ਠੀਕ ਠੀਕ ਹੈ ਜੀ, ਠੀਕ ਹੈ ਜੀ।
ਐਦਾਂ ਫਿਰ ਜੀ ਖੰਡ ਹੀ ਪਾ ਦਿੰਦੇ ਹੁੰਦੇ ਆ।
ਤੇ ਇਹ ਤੋਂ ਪਹਿਲਾਂ ਬਾਬਾ ਜੀ ਤੁਹਾਡਾ ਕੀ ਕਾਰੋਬਾਰ ਹੁੰਦਾ ਸੀਗਾ?
ਪਹਿਲਾਂ ਤਾਂ ਜੀ ਮਾਲ ਪਸ਼ੂ ਚਾਰਦੇ ਸੀਗੇ, ਉਦੋਂ ਕੋਨੇ ਮੋਨੇ ਸੀਗੇ।
ਅੱਛਾ,
ਜਦੋਂ ਮਹਾਰਾਜ ਨੇ ਹੱਥ ਫੜ ਲਿਆ, ਬਾਣਾ ਪੈ ਗਿਆ, ਫਿਰ ਸੱਤ ਸਾਲ ਸੁੱਖਣਾ ਮਹਾਰਾਜ ਦੀ ਡਾਲੀ ਵੀ ਕੀਤੀ ਆ ਭਾਈ ਬਹਿਲੋ ਦੇ ਘਰ, ਸੱਤ ਸਾਲ ਲਗਾਤਾਰ ਕੀਤੀ ਜੀ ਉੱਥੇ ਡਾਲੀ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ, ਅੱਛਾ ਜੀ। ਜੀ ਬਾਬਾ ਜੀ।
ਹਾਂਜੀ,
ਤੇ ਬਾਬਾ ਜੀ ਸਿੱਖੀ ਸਰੂਪ ਚ ਆਇਆਂ ਨੂੰ ਤੁਹਾਨੂੰ ਕਿੰਨਾ ਚਿਰ ਹੋ ਗਿਆ?
ਸਿੱਖੀ ਸਰੂਪ ਚ ਹੋ ਗਈ ਵੀਹ ਬਾਈ ਸਾਲ ਹੋ ਗਏ ਆਇਆ ਨੂੰ ਇੱਧਰ।
ਠੀਕ ਹੈ ਜੀ, ਵੀਹ ਬਾਈ ਸਾਲ ਹੋ ਗਏ।
ਹਾਂਜੀ ਹਾਂਜੀ,
ਤੇ ਹੋਰ ਬਾਬਾ ਜੀ ਕੋਈ ਗੱਲਬਾਤ ਦੱਸੋ।
ਬਸ ਜੀ ਚੜ੍ਹਦੀ ਕਲਾ, ਆਹੀ ਬਸ ਕਾਰੋਬਾਰ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ ਜੀ। ਤੇ ਆਪਣੀ ਇਸ ਜ਼ਿੰਦਗੀ 'ਚ ਤੁਸੀਂ ਪੂਰੇ ਖੁਸ਼ ਆ?
ਹਾਂ ਜੀ ਹਾਂ, ਪੂਰੇ ਬਾਗੋ ਬਾਗ ਆ ਜੀ, ਬੜੀ ਜ਼ਿੰਦਗੀ ਆ।
ਹਾਂ, ਮਾਲਕ ਚੰਗੀ ਸੌਖੀ ਰੋਟੀ ਖਵਾਈ ਜਾਂਦਾ ਹਨਾ, ਤੇ ਹੋਰ ਆਪਾਂ ਕੀ ਭਾਲਦੇ ਆ, ਆਨੰਦ ਆ।
ਹਾਂ ਜੀ ਹਾਂ, ਵਧੀਆ ਰੋਟੀ ਮਿਲੀ ਜਾਂਦੀ ਆ ਵਧੀਆ। ਹਾਂਜੀ ਹਾਂ ਜੀ ਹਾਂ ਹਾਂ ਜੀ, ਹੁਣ ਵੀ ਲੱਗੀ ਆ ਮਹਾਰਾਜ ਦੇ ਘਰ ਦੀ ਡ- ਸੇਵਾ ਲੱਗੀ ਆ, ਡਾਲੀ ਕਰਦੇ ਆ ਤੜਕੇ ਸੁਬਾਹ।
ਅੱਛਾ ਜੀ, ਠੀਕ ਹੈ ਜੀ। ਕਿਹੜੇ ਥਾਂ ਜੀ?
ਆਪਣੇ ਕੇਸਰ ਵਾਲੇ ਸਕੂਲ ਕੋਲੇ ਛੌੜੀ ਮਿਲੀ ਆ ਨਿਹੰਗਾ ਸਿੰਘਾਂ ਨੂੰ, ਉੱਥੇ ਪਹਿਲਾਂ ਤੜਕੇ ਡਾਲੀ ਕਰ ਲਈਦੀ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਆ ਸਾਡੇ ਮਹਾਂਕਾਲ ਬੈਠੇ ਆ, ਇਹ ਉੱਥੇ ਪਹਿਰੇਦਾਰ ਆ ਮਹਾਂਕਾਲ।
ਅੱਛਾ ਜੀ, ਠੀਕ ਹੈ ਜੀ। ਕੀ ਨਾਮ ਬਾਬਾ ਜੀ ਦਾ?
ਦੱਸੋ ਨਾਮ।
ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਆ ਜੀ?
ਹਾਂਜੀ, ਚੜ੍ਹਦੀ ਕਲਾ ਮਹਾਰਾਜ।
ਠੀਕ ਹੈ ਜੀ, ਠੀਕ ਹੈ ਜੀ। ਤੇ
ਇਹ ਅਸੀਂ ਜੀ ਮਿਸਲ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤਰਨਾ ਦਲ, ਜਿਨ੍ਹਾਂ ਦੇ ਮੁਖੀ ਸਿੰਘ ਸਾਹਿਬ ਬਾਬਾ ਜੀ ਬਾਬਾ ਰਘਬੀਰ ਸਿੰਘ ਜੀ ਘਿਆਲੇ ਵਾਲੇ ਤੇ ਸਾਡੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਜੀ ਬਾਬਾ ਮਹਿਤਾਬ ਸਿੰਘ ਜੀ, ਜੋ ਦਲ ਪੰਥ ਵਹੀਰ ਦੀ ਸੇਵਾ ਕਰਦੇ ਨੇ, ਉਹਨਾਂ ਨੇ ਪੱਕੇ ਤੌਰ ਤੇ ਜੋ ਪਿੰਡ ਕੇਸਰ ਸਿੰਘ ਵਾਲਾ ਚੌਂਕ ਗੁਰਦੁਆਰਾ, ਜਿਹਦਾ ਨਾਂ ਮਹਾਂਪੁਰਖਾਂ ਵੱਲੋਂ ਸ੍ਰੀ ਅਕਾਲ ਬੁੰਗਾ ਸਾਹਿਬ ਰੱਖਿਆ ਗਿਆ ਹੈ, ਉਹਨਾਂ ਦੇ ਅਸਥਿਤ ਮੁੱਖ ਸੇਵਾਦਾਰ ਦਾਸਵਾ ਜੀ ਬਾਬਾ ਹਰਵਿੰਦਰ ਸਿੰਘ ਜੀ ਮਹਾਂਕਾਲ, ਇਹ ਦਾਸ ਦਾ ਨਾਂ ਆ ਜੀ।
ਠੀਕ ਹੈ,
ਤੇ ਮਿਸਲ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਤਰਨਾ ਦਲ ਦੇ ਵਿੱਚ ਤੇਰਾਂ ਸਾਲ ਦੀ ਸੇਵਾ ਤੋਂ ਬਾਅਦ ਇਹ ਮਹਾਂਪੁਰਖਾਂ ਵੱਲੋਂ ਇਹ ਜਥੇਦਾਰੀ ਦਾ ਜਿਹੜਾ ਹਰਲੇ ਦੀ ਰਸਮ ਆ ਜਿਹੜੀ ਉਹ ਦਿੱਤੀ ਗਈ ਆ ਦੋ ਸਾਲ ਤੋਂ।
ਠੀਕ ਹੈ,
ਤੇ ਹੁਣ ਲਿਖਤੀ ਰੂਪ ਦੇ ਵਿੱਚ ਮਿਸਲ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਤਰਨਾ ਦਲ ਵੱਲੋਂ ਜੋ ਗੁਰਦੁਆਰਾ ਸਾਨੂੰ ਛਾਉਣੀ ਪ੍ਰਾਪਤ ਹੋਈ ਆ, ਉਹ ਚੌਂਕ ਦੇ ਵਿੱਚ ਆ ਸਥਿਤ ਕੇਸਰ ਸਿੰਘ ਵਾਲੇ, ਤੇ ਉਹਦੀ ਸੇਵਾ ਜਿਹੜੀ ਸੰਭਾਲ ਵਾਸਤੇ ਦਾਸ ਉੱਥੇ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾ ਰਿਹਾ।
ਜੀ ਬਾਬਾ ਜੀ।
ਤੇ ਉੱਥੇ ਦੇ ਇਹ ਜੋ ਸਾਡੇ ਸਿੰਘ ਸਾਹਿਬ ਬਾਬਾ ਜੀ ਬਾਬਾ ਬਖਤਾਵਰ ਸਿੰਘ ਜੀ ਨੇ ਇਹ ਡਾਲੀ ਦੀ ਸੇਵਾ ਲਿਆ ਕੇ ਤੇ ਮਤਲਬ ਸੰਗਤਾਂ ਦੀ ਲੰਗਰਾਂ ਦੀ ਸੇਵਾ ਦੇ ਵਿੱਚ ਵੀ ਯੋਗਦਾਨ ਪਾਉਂਦੇ ਆ।
ਜੀ ਬਾਬਾ ਜੀ।
ਤੇ ਰਾਤ ਦਿਨੇ ਜਲ ਪਾਣੀ ਵੀ, ਚਾਹ ਪਾਣੀ ਵੀ ਚੱਲਦਾ ਰਹਿੰਦਾ ਹੈ ਲੰਗਰ।
ਜੀ ਜੀ।
ਚੌਵੀ ਘੰਟੇ ਕਦੋਂ ਵੀ ਮਰਜ਼ੀ ਆ ਕੇ ਗੁਰੂ ਘਰ ਲੰਗਰ ਛਕ ਸਕਦੇ ਹੋ।
ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਓ ਬਾਈ ਦੋਸਤੋ, ਜਦੋਂ ਵੀ ਤੁਸੀਂ ਭਗਤਾ ਭਾਈ ਸ਼ਹਿਰ 'ਚ ਗੇੜਾ ਮਾਰੋ ਤਾਂ ਬਾਬਾ ਜੀ ਬਖਤੌਰ ਜੀ ਕੋਲੇ ਆ ਕੇ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਣੇ ਆਂਗੇ, ਠੰਡੀ ਮਿੱਠੀ ਸ਼ਰਦਾਈ ਛਕ ਕੇ ਜਾਣੀ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।